ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਫਰੈਂਡਸ ਟੂਰ ਟਰੈਵਲ, ਲਿਬਰਟੀ ਚੌਂਕ।
ਗੱਲ ਕਰੀਏ ਹਿਮਾਚਲ
ਵਿਸ਼ਵਕਰਮਾ ਮਾਰਕੀਟ, ਅ, ਵਿਸ਼ਵਕਰਮਾ ਟੂਰ ਐਂਡ ਟਰੈਵਲ, ਦੋ ਸਟੈਂਡ ਇਕੱਠੇ ਆ ਸਾਡੇ ਜੀ।
ਗੱਲ ਕਰੀਏ, ਇਸ ਤੋਂ ਪਹਿਲਾਂ ਤੁਸੀਂ ਹਿਮਾਚਲ ਜਾਂਦੇ ਸੀ ਟੂਰ ਤੇ, ਅੱਜ ਕੱਲ੍ਹ ਕਿਉਂ ਨਹੀਂ ਜਾ ਰਹੇ? ਕਾਰਨ ਕੀ ਹੈ?
ਉੱਥੋਂ ਦੇ ਵੀਰੇ ਹਾਲਾਤ ਇਹੋ ਜਿਹੇ ਕੀਤੇ, ਸਾਨੂੰ ਜਾਣਾ ਬੰਦ ਕਰਨਾ ਪੈ ਗਿਆ। ਉਹ ਉੱਥੇ ਸਾਡੀਆਂ ਗੱਡੀਆਂ ਦਾ ਨੁਕਸਾਨ ਕਰਦੇ ਆ, ਤੋੜ ਭੰਨ ਕਰੀ ਜਾਂਦੇ ਹੈਗੇ, ਡਰਾਈਵਰਾਂ ਦੀ ਕੁੱਟਮਾਰ ਕਰੀ ਜਾਂਦੇ ਆ। ਉਹ ਤੋਂ ਚੰਗਾ ਵੀ ਨਾ ਹੀ ਜਾਗੇ ਨੁਕਸਾਨ ਕਰਾਉਣ ਨਾਲੋਂ ਤਾਂ।
ਕਾਰਨ ਕੀ ਹੈ, ਕਿਉਂ?
ਕਾਰਨ ਤਾਂ ਵੀ ਜਿਹੜੇ ਕਰ ਰਹੇ ਆ ਉਹਨਾਂ ਨੂੰ ਪਤਾ ਵੀ ਉਹ ਕੌਣ ਆ, ਸ਼ਰਾਰਤੀ ਆ ਜਾਂ ਕਿ- ਕਿਉਂ ਕਰ ਰਹੇ ਆ। ਉਹ ਸਾਰਾ ਹਿਮਾਚਲ ਤਾਂ ਨਹੀਂ ਮਾੜਾ, ਕੁਝ ਲੋਕ ਆ ਜਿਹੜੇ ਇਹ ਕਰੀ ਜਾਂਦੇ ਆ ਕਿ ਭੜਕਾਊ ਬੋਲ ਰਹੇ ਆ ਕਿ ਖਾਲਿਸਤਾਨੀ ਆ ਇਹ। ਸਾਰਾ ਪੰਜਾਬ ਖਾਲਿਸਤਾਨੀਆਂ ਦੇ ਵਿੱਚ ਹਿੰਦੂ ਵੀ ਰਹਿੰਦੇ ਆ, ਮੁਸਲਮਾਨ ਵੀ ਰਹਿੰਦੇ ਆ। ਸਾਰੇ ਖਾਲਿਸਤਾਨੀ ਤਾਂ ਨਹੀਂ, ਪਰ ਉਹ ਖਾਲਿਸਤਾਨੀ ਕਹਿ ਕੇ ਸਾਰਿਆਂ ਨੂੰ ਬਦਨਾਮ ਕਰ ਰਹੇ ਆ।
ਇਹ ਹਾਲਾਤ ਕਦੋਂ ਦੇ ਬਣੇ ਆ ਜੀ ਗੱਲ?
ਇਹ ਕੁਛ ਟਾਈਮ ਹੀ ਹੋਇਆ ਜੀ, ਹੁਣੇ ਥੋੜਾ ਜਿਹਾ ਟਾਈਮ ਦਾ, ਜਦੋਂ ਦਾ ਸਰਕਾਰਾਂ ਬਦਲੀਆਂ ਤੇ ਜਾਂ ਵੋਟਾਂ ਤੋਂ ਬਾਅਦ ਬਾਅਦ ਹੋਣ ਲੱਗਾ। ਉਹ ਤੋਂ ਪਹਿਲਾਂ ਕੋਈ ਚੱਕਰ ਹੀ ਨਹੀਂ ਸੀਗਾ।
ਹੁਣ ਜੇ ਕੋਈ ਤੁਹਾਡੇ ਕੋਲ ਆਉਂਦਾ, ਮੰਨ ਲਓ ਹਿਮਾਚਲ ਜਾਣਾ, ਫਿਰ ਤੁਸੀਂ ਅਗਲੇ ਨੂੰ ਕੀ ਤੁਸੀਂ
ਅਸੀਂ ਹੋਰ ਕਹਿ ਦਿੰਦੇ ਹਾਂ ਜੀ, ਹੋਰ ਜਗ੍ਹਾ ਚਲੇ ਜਾਓ, ਹਿਮਾਚਲ ਨਹੀਂ। ਜੇ ਜਾਣਾ ਤਾਂ ਅਗਲੇ ਦੀ ਮਰਜ਼ੀ ਆ, ਪ੍ਰਾਈਵੇਟ ਗੱਡੀਆਂ ਲੈ ਕੇ ਜਾਈ ਜਾਂਦੇ ਆ ਲੋਕ, ਕੁੱਟਮਾਰ ਵੀ ਹੋਈ ਜਾਂਦੀ ਹੈ, ਪ੍ਰਾਈਵੇਟ ਵਾਲਿਆਂ ਨਾਲ ਵੀ ਹੋਈ ਜਾਂਦੀ ਹੈ, ਟੈਕਸੀ ਵਾਲਿਆਂ ਨਾਲ ਵੀ ਹੋਈ ਜਾਂਦੀ ਹੈ।
ਇਸ ਸੰਬੰਧੀ ਤੁਹਾਡੀ ਕੋਈ ਮੀਟਿੰਗ ਵੀ ਰੱਖੀ ਗਈ ਹੈ ਆਉਣ ਵਾਲੇ ਸਮੇਂ ਵਿੱਚ?
ਅੱਠ ਤਰੀਕ ਨੂੰ ਮੋਹਾਲੀ ਹੈ ਜੀ।
ਕੀ ਫੈਸਲਾ ਹੋ ਸਕਦਾ ਉੱਥੇ ਇਸ ਦੀ ਗੱਲ?
ਉਹਦਾ ਹੀ ਉੱਥੇ ਮੀਟਿੰਗ 'ਚ ਪਤਾ ਚੱਲੂਗਾ ਜਾ ਕੇ ਕੀ ਬਣਦਾ ਹੈਗਾ, ਕੀ ਫੈਸਲਾ ਲੈਂਦੇ ਹੈਗੇ।
ਕਿੰਨੇ ਕੁ ਡਰਾਈਵਰ ਆ ਜੀ ਆਪਾਂ ਗੱਲ ਕਰੀਏ, ਇਸ ਤੋਂ ਪਹਿਲਾਂ ਕੁੱਟਮਾਰ ਕੀਤੀ ਗਈ ਜਾਂ ਗੱਡੀ ਦੇ ਭੰਨ?
ਪੰਦਰਾਂ ਵੀਹ ਦੇ ਤਕਰੀਬਨ ਹੋਣੇ ਜੀ।
ਹੁਣ ਕੋਈ ਤੁਸੀਂ ਜਮਾਂ ਨਹੀਂ ਜਾ ਰਹੇ ਬਿਲਕੁਲ ਵੀ?
ਬੰਦ ਕੀਤਾ ਪਿਆ ਜੀ ਬਿਲਕੁਲ।
ਰਾਜੂ ਸਿੰਘ ਜੀ।
ਕਿਹੜਾ ਸਟੈਂਡ ਹੈ?
ਲਿਬਰਟੀ ਚੌਂਕ।
ਹਿਮਾਚਲ ਜਾਂਦੇ ਹੋ ਕਿ ਨਹੀਂ ਜਾਂਦੇ ਇਸ ਟਾਈਮ?
ਪਹਿਲਾਂ ਜਾਂਦੇ ਸੀ, ਹੁਣ ਨਹੀਂ ਜਾਂਦੇ ਜੀ।
ਹੁਣ ਕਿਉਂ ਨਹੀਂ ਜਾਂਦੇ, ਕਾਰਨ ਕੀ ਹੈ?
ਹੁਣ ਕਿਉਂਕਿ ਰਲ ਕੇ ਉਹ ਗੱਡੀਆਂ ਭੰਨਦੇ ਆ, ਬਦਮਾਸ਼ੀ ਕਰਦੇ ਆ। ਸਾਡੇ ਪੰਜਾਬ ਦੀਆਂ ਗੱਡੀਆਂ ਬਹੁਤ ਭੰਨਤੀਆਂ ਜੀ। ਇਸ ਕਰਕੇ ਅਸੀਂ ਸਭ ਨੂੰ ਕਹਿੰਦੇ ਆ ਵੀ ਮਨਾਲੀ, ਸ਼ਿਮਲਾ ਜਾਓ ਨਾ, ਜੇ ਜਾਣਾ ਤਾਂ ਰਿਸ਼ੀ- ਸ਼੍ਰੀਨਗਰ ਜਾਓ, ਠੀਕ ਆ, ਬਸ।
ਕਿੰਨਾ ਚਿਰ ਹੋ ਗਿਆ ਨਹੀਂ ਜਾਂਦੇ?
ਸਾਨੂੰ ਹੋ ਗਿਆ ਮਹੀਨਾ, ਹੁਣ ਅਸੀਂ ਦੋ ਤਿੰਨ ਗੇੜੇ ਕੈਂਸਲ ਕੀਤੇ ਆ ਜੀ।
ਤੇ ਕਦੋਂ ਤੋਂ ਹਾਲਾਤ ਬਣੇ ਜੇ ਗੱਲ ਕਰੀਏ ਤਾਂ?
ਇਹ ਹੋ ਗਏ ਘੱਟ ਤੋਂ ਘੱਟ ਵੀ ਤਿੰਨ ਚਾਰ ਮਹੀਨੇ।
ਕਿੰਨੀਆਂ ਗੱਡੀਆਂ ਦੀ ਹੁਣ ਵੀ ਹੁਣ ਤੱਕ ਭੰਨ ਕੀਤੀ ਹੈ?
ਗੱਡੀਆਂ ਘੱਟ ਤੋਂ ਘੱਟ ਪੰਜਦੇ ਹੋਣੇ ਇਹਨਾਂ ਨੇ ਪੰਜਾਹ ਦੇ ਨੇੜੇ ਤੇੜੇ। ਕੋਈ ਖੜੀ ਆ ਗੱਡੀ, ਉਹਦੇ ਸ਼ੀਸ਼ੇ ਭੰਨ ਗਏ, ਬਦਮਾਸ਼ੀ ਕਰਦੇ ਆ।
ਤੇ ਪੰਜਾਬ ਨੰਬਰ ਦੀ ਗੱਡੀ ਸ਼ੀਸ਼ੇ ਭੰਨੇ ਜਾਂਦੇ ਕਿ ਹੋਰ ਵੀ ਗੱਡੀ?
ਪੰਜਾਬ ਨੰਬਰ ਆ, ਹਰਿਆਣਾ ਨੰਬਰ ਆ, ਜਿਹੜੀ ਬਾਹਰ ਦੀ ਟੂਰਿਸਟ ਗੱਡੀ ਜਾਂਦੀ ਆ, ਕੋਈ ਵੀ ਮਾੜਾ ਮੋਟਾ ਡਰਾਈਵਰ ਨੂੰ ਉਹ ਛੱਟ ਲੈਂਦੇ ਆ ਬਸ ਫੜ ਕੇ, ਕੁਝ ਨਹੀਂ ਪੁੱਛਦੇ ਉਹ। ਉਹ ਮਤਲਬ ਬਦਮਾਸ਼ੀ ਕਰਦੇ ਆ, ਕਹਿਣ ਦਾ ਭਾਵ ਆ ਉਹਦੇ ਲੋਕਲ ਆ ਜਿਹੜੇ।
ਨਾਮ ਹੈ ਤੁਹਾਡਾ, ਕਿਹੜਾ ਸਟੈਂਡ ਹੈ?
ਮੇਰਾ ਨਾਮ ਮੇਜਰ ਸਿੰਘ ਹੈ ਜੀ। ਸਾਡੇ ਸਟੈਂਡ ਦਾ ਨਾਮ ਫਰੈਂਡ ਟੂਰ ਟਰੈਵਲ ਆ ਜੀ, ਬਠਿੰਡੇ ਰਹਿੰਦੇ ਆ ਜੀ ਅਸੀਂ, ਠੀਕ ਹੈ ਜੀ।
ਹਿਮਾਚਲ ਦੇ ਜੇ ਆਪਾਂ ਗੱਲ ਕਰੀਏ ਟੂਰ ਤੇ, ਇਸ ਟਾਈਮ ਤੁਸੀਂ ਜਾਂਦੇ ਕਿ ਜਾਂਦੇ ਨਹੀਂ?
ਹਿਮਾਚਲ ਜੀ ਹੁਣ ਤਾਂ ਬੰਦ ਕੀਤਾ ਜੀ ਆ ਜਦੋਂ ਦਾ ਵੋਟਾਂ ਤੋਂ ਬਾਅਦ ਜੀ, ਠੀਕ ਹੈ। ਜਦੋਂ ਕੰਗਣਾ ਦਾ ਕੋਈ ਰੋਲਾ ਚੱਲਿਆ ਸੀਗਾ, ਉਸ ਤੋਂ ਬਾਅਦ ਜਿਹੜੇ ਹਿਮਾਚਲੀ ਹੈ ਉਹ ਸਾਡੀ ਗੱਡੀਆਂ ਦੀ ਤੋੜ ਭੰਨ ਬਾਹਲੀ ਕਰਦੇ ਆ ਜੀ, ਠੀਕ ਹੈ।
ਅਸੀਂ ਤਾਂ ਹਿਮਾਚਲ ਜਾ ਕੇ ਕੋਈ ਖੁਸ਼ ਨਹੀਂ। ਅੱਜ ਤਾਂ ਸਵਾਰੀ ਜੇ ਕੋਈ ਆਉਂਦੀ ਵੀ ਹੈ, ਅਸੀਂ ਤਾਂ ਇਹੀ ਕਹਿੰਦੇ ਤੁਸੀਂ ਹਿਮਾਚਲ ਨਾ ਜਾਓ, ਜਾਣਾ ਤਾਂ ਤੁਹਾਡਾ ਆਪਦਾ ਰਿਸਕ ਹੈ। ਫਿਰ ਵੀ ਤੁਸੀਂ ਜਾਣਾ ਹੈ ਟੂਰ ਤੇ, ਤੁਸੀਂ ਸ਼੍ਰੀਨਗਰ, ਜੰਮੂ ਇਹ ਸਾਈਡ ਘੁੰਮ ਕੇ ਆਓ ਜੀ।
ਕਾਰਨ ਕੀ ਹੈ, ਕਿਉਂ ਲੋਕ ਭੰਨਤੋੜ ਕਰਦੇ ਆ?
ਸਰ, ਭੰਨ ਤੋੜ ਤਾਂ ਕਰਦੇ ਜੀ, ਬਸ ਉੱਥੋਂ ਦੇ ਲੋਕ ਹੈ ਲੋਕਲ, ਉਹ ਕਹਿੰਦੇ ਵੀ ਸਾਡਾ ਕੰਮ ਚੱਲੇ। ਤੇ ਉਧਰੋਂ ਪਹਿਲਾਂ ਵੀ ਸਾਡੀਆਂ ਗੱਡੀਆਂ ਮਨਾਲੀ ਜਾਂਦੀਆਂ ਸੀਗੀਆਂ, ਰੋਹਤਾਂਗ ਨਹੀਂ ਜਾਂਦੀਆਂ ਸੀਗੀਆਂ, ਸਾਨੂੰ ਪਾਸਿੰਗ ਨਹੀਂ ਮਿਲਦੀ ਸੀਗੀ। ਹੁਣ ਪਾਸਿੰਗ ਮਿਲਣ ਲੱਗੀ ਸੀਗੀ ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੀਆਂ ਗੱਡੀਆਂ ਪਾਸਿੰਗ ਲੈ ਕੇ ਉੱਪਰ ਜਾਂਦੀਆਂ, ਇਸ ਕਰਕੇ ਉਹਨਾਂ ਨੇ ਕੀਤਾ।